ਮੈਂ ਪਤਾ ਕੇਸ ਕਰਕੇ ਕਹਿਣ ਡਿਆ ਤੁਹਾਨੂੰ ਵੀ ਦਲਜੀਤ ਨਾਲ ਮੇਰੀ ਗੱਲ ਹੋਈ ਸੀ ਤੇ ਮੈਨੂੰ ਇਹ ਗੱਲ ਕਹਿਣ ਡਿਆ ਸੀ ਵੀ ਵਿਆਹ ਭਾਜੀ ਅਸੀਂ ਬਿਲਕੁਲ ਸਿੰਪਲ ਕਰਨਾ ਵਾ। ਤੇ ਇਹ ਨਾ ਹੋਵੇ ਵੀ ਮੁੜ ਕੇ ਕੁੜੀ ਵਾਲੇ ਕਹਿਣ ਵੀ ਨਹੀਂ, ਅਸੀਂ ਪੈਲਸ ਕਰਨਾ ਵਾ ਤੇ।
ਕੋਈ ਗੱਲ ਨਹੀਂ ਆ, ਥੋੜੀਆਂ ਬਹੁਤੀਆਂ ਚੀਜ਼ਾਂ ਰਹਿ ਗਈਆਂ ਵਾ ਲਿਆਉਣ ਵਾਲੀਆਂ, ਬਾਕੀ ਸਭ ਆ ਹੀ ਗਈਆਂ ਵਾ।
ਹੂੰ।
ਤੇ ਆਪਾਂ ਏਦਾਂ ਕਰਾਂਗੇ, ਮੰਮੀ ਹੁਣਾਂ ਨੂੰ ਮੈਂ ਲੈ ਜਾਊਂਗੀ ਨਾਲ।
ਹੂੰ।
ਹੋਰ ਤਰ੍ਹਾਂ ਜੇ ਹੋਣ ਡਿਆ ਵਾ, ਜਿਉਂ ਜਿਉਂ ਦਿਨ ਲਾਗੇ ਆਉਣ ਡਏ ਆ। ਚੱਲ ਕੀ ਕਰਨਾ ਫਿਰ, ਹੁਣ ਤੋਰਨੀ ਤੇ ਹੈ ਹੀ ਆ। ਜੇ ਇਹਨਾਂ ਦੇ ਪਿਓ ਦੇ ਹੁੰਦਿਆਂ ਕਿਹਾ ਉਹਨੇ ਮੈਨੂੰ।
ਮੰਮੀ, ਵਿਆਹ ਤੁਸੀਂ ਆਪਣੀ ਮਰਜ਼ੀ ਨਾਲ ਕਰਨ ਦੇ ਆ ਨਾ, ਤੇ ਸਮਾਨ ਵੀ ਆਪਣੀ ਮਰਜ਼ੀ ਨਾਲ ਲੈ ਆਓ। ਨਾ ਪੁੱਛੋ ਮੈਨੂੰ, ਜੋ ਕਰਨਾ ਆਪਣੀ ਮਰਜ਼ੀ ਨਾਲ ਕਰੋ, ਮੈਂ ਨੀ ਗਾ ਜਾਣਾ ਹੈਗਾ।
ਤੂੰ ਮੇਰਾ ਪੁੱਤ ਏਦਾਂ ਕਰ ਵੀ 50,000 ਰੁਪਇਆ ਲੈ ਜਾ।
ਆਹੋ।
ਜਿੰਨਾ ਵਰਤਿਆ ਜਾਊਗਾ ਠੀਕ ਆ, ਬਾਕੀ ਤੂੰ ਵਾਪਸ ਲੈ ਆਈ। ਮੈਨੂੰ ਪਤਾ ਨਾ ਜਨਾਨੀਆਂ ਦਾ, ਜਦੋਂ ਸ਼ਹਿਰ 'ਚ
ਮੰਮੀ ਨੂੰ ਵੀ ਕਹਿਣ ਡਈ ਆ ਫਿਰ ਰੁਪਿੰਦਰ, ਤੇ ਮੰਮੀ ਕਹਿਣ ਡਈ ਸੀ ਮੈਂ ਇੱਥੇ ਰਹਿਨੀ ਆ ਤੇ ਕੋਈ ਮਗਰੋਂ ਆ ਜਾਂਦਾ ਵਾ।
ਅੱਛਾ।
ਤੇ ਤੁਸੀਂ ਤਿੰਨੇ ਜਣੇ ਹੋਵੋ ਵੀ ਸੰਦੀਪ ਨੂੰ ਲੈ ਜਾਣੇ ਨਾਲ ਤੇ ਰੁਪਿੰਦਰ ਚੱਲ ਜਾਂਦੀ ਤੇ ਮੈਂ ਚੱਲ ਜਾਂਦਾ।
ਅੱਛਾ ਅੱਛਾ।
ਮੰਮੀ ਕਹਿਣ ਤਾਂ ਦਈ ਆ, ਹੁਣ ਪਤਾ ਨਹੀਂ ਆ ਵੀ ਵਿਆਹ ਦੇ ਵਿੱਚ ਕੀ ਕਰਦੇ ਆ ਤੇ ਕੀ ਨਹੀਂ। ਮੈਨੂੰ ਤੇ ਇਹੋ ਹੀ ਡਰ ਲੱਗਣ ਦਿਆ ਵਾ, ਕਿਤੇ ਹੋਰ ਨਾ ਹੋਵੇ ਐਵੇਂ ਸੋਨੇ।
ਮੰਮੀ, ਮੈਂ ਆਪਣੀਆਂ ਸਹੇਲੀਆਂ ਨੂੰ ਕਿਹਾ ਸੀ ਮੈਂ ਤੁਹਾਨੂੰ ਆਪਣੇ ਵਿਆਹ ਤੇ ਸੱਦੂਗੀ, ਚੂੜੀਆਂ ਤੇ ਸੱਦੂਗੀ, ਉਹ ਫੰਕਸ਼ਨ ਤੇ ਤੁਸੀਂ ਕੀਤੇ ਨਹੀਂ ਆ।